ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਪੂਰਨ ਖਵਾਜਾ ਖਿਜਰ ਨੇ ਜਾ ਰੋੜੇ ਸ਼ਹਿਰ ਗਰਾਂ, ਸਤਿਗੁਰ ਖਵਾਜਾ ਖਿਜਰ ਕੋਲ ਤੁਰ ਕੇ ਪਹੁੰਚੇ ਤਾਂ ਜਾਤੋ ਸ਼ਹਿਰ ਕਪੂਰਥਲੇ ਵਿੱਚ ਸਤਿਗੁਰ ਆਏ ਹਜੂਰ। ਦਰਸ਼ਨ ਕਰ ਕਰ ਸਤਿਗੁਰ ਜੀ ਦਾ ਸੰਗਤ ਹੋਈ ਮਖਮੂਰ। ਕਪੂਰਥਲੇ ਦੀਆਂ ਸੰਗਤਾਂ ਜੋ ਸਨ ਸ਼ਰਧਾਵਾਨ, ਪੂਤਨਿਆਂ ਤੋਂ ਉਹਨਾਂ ਦੀ ਜੱਤ ਬਚ ਕੇ ਜਾਣ। ਸਤਿਗੁਰ ਜੀ ਨੂੰ ਸੰਗਤਾਂ ਰਲ ਕੇ ਪਾ ਪਿਆਰਾ ਦਾ ਤੰਦ। ਪ੍ਰਵਚਨ ਸੁਣਨ ਲਈ ਸਤਿਗੁਰ ਜੀ ਦੇ ਕੀਤਾ ਗਿਆ ਪ੍ਰਬੰਧ। ਚਮਤਕਾਰ ਸਤਿਗੁਰਾਂ ਦੇ ਸੁਣ ਸੁਣ ਕੇ ਸੰਗਤਾਂ ਅਨਮੋਲ, ਦੂਰੋਂ ਦੂਰੋਂ ਆਉਣ ਲੱਗੀਆਂ ਸੰਗਤਾਂ ਸਤਿਗੁਰ ਕੋਲ। ਆਉਣ ਮੁਰਾਦਾਂ ਲੈਣ ਜੋ ਤੁਰ ਤੁਰ ਕੇ ਸ਼ਰਧਾਵਾਨ, ਮਨ ਇੱਛੇ ਫਲ ਬਖਸ਼ਦੇ ਸਤਿਗੁਰ ਪਿਆਰੇ ਜਾਣੀ ਜਾਣ। ਕੀਰਤਨ ਤੇ ਪ੍ਰਵਚਨ ਗੁਰਾਂ ਦੇ ਹੁੰਦੇ ਰਹੇ ਇਕਸਾਰ, ਪੜਦਾ ਕੌਮੀ ਗ੍ਰੰਥ ਰੋਜ਼ ਸੀ ਪੂਰਨ ਖਿਦਮਤਗਾਰ। ਇੱਕ ਦਿਨ ਕਰਨਾ ਰੱਬ ਦਾ ਸਤਿਗੁਰ ਦੇ ਸੱਚੇ ਦਰਬਾਰ। ਪਹੁੰਚੇ ਵਿੱਚ ਦੀਵਾਨ ਦੇ ਪੰਜ ਘੋੜ ਸਵਾਰ। ਸੀਸ ਝੁਕਾ ਕੇ ਗੁਰਾਂ ਨੂੰ ਉਹ ਖੜੇ ਰਹੇ ਨਿਰਮਾਣ। ਮੂੰਹੋਂ ਗੱਲ ਨਾ ਨਿਕਲਦੀ ਪਰ ਅੱਥਰੂ ਬਣੇ ਜ਼ਬਾਨ। ਪੰਜੇ ਸਹਿਮੇ ਹੋਏ ਸਨ ਉਹ ਤਨੋ ਮਨੋਂ ਦਿਲਗੀਰ, ਪੰਜੇ ਆਗੂ ਬਣੇ ਹੋਏ ਸਨ ਸ਼ਰਧਾ ਦੀ ਤਸਵੀਰ। ਦੇਖ ਦੇਖ ਕੇ ਪੰਜਾਂ ਵੱਲੇ ਸੰਗਤ ਹੋਈ ਜਾਏ ਹੈਰਾਨ, ਸੋਚਾਂ ਅੰਦਰ ਡੁੱਬ ਗਏ ਸਾਰੇ ਭੇਖ ਰਤਨ ਤੇ ਸ਼ਰਧਾਵਾਨ। ਸਤਿਗੁਰ ਬੋਲੇ, ਪਿਆਰਿਓ ਦੱਸੋ ਆਪਣੇ ਮਨ ਦੀ ਬਾਤ, ਪ੍ਰਗਟ ਕਰ ਦਿਓ ਗੁਰਮੁਖੋ ਜੋ ਦਿਲ ਦੇ ਨੇ ਕੁੱਲ ਜਜ਼ਬਾਤ। ਸਤਿਗੁਰ ਜੀ ਦੇ ਨੂਰੀ ਦਰਸ਼ਨ ਢਾਰਸ ਬਖਸ਼ੀ ਖਾਸ, ਮਨ ਮੰਦਰ ਦੇ ਅੰਦਰ ਹੋ ਗਿਆ ਪਿਆਰਾਂ ਦਾ ਪ੍ਰਕਾਸ਼। ਸਤਿਗੁਰ ਜੀ ਦੇ ਚਰਨੀ ਖੜ ਕੇ ਪੰਜਾਂ ਸੱਜਣਾ ਉਸੇ ਪਲ ਦਿਲ ਅੱਖੀਆਂ ਦੇ ਅੰਦਰ ਰੱਖ ਕੇ ਦਿਲ ਆਪਣੇ ਦੀ ਦੱਸੀ ਗੱਲ। ਕਹਿਣ ਲੱਗੇ, ਗੁਰਦੇਵ ਜੀ ਸਾਨੂੰ ਮੌਤ ਤੋਂ ਲਵੋ ਬਚਾ। ਪਿੰਡਾਂ ਦੇ ਪਿੰਡ ਰੋੜੀ ਜਾਂਦੇ ਬਿਆਸਾ ਦਾ ਖੂਨੀ ਦਰਿਆ। ਬੂੜੇ ਵਾਲ ਤੇ ਸੂਜੋ ਕਾਲਾ ਲਿਆ ਬਿਆਸਾ ਆ ਕੇ ਘੇਰ। ਰੱਤਾ ਖੇੜਾ ਟੋਡਰ ਵਾਸੀ ਅੱਜ ਨੇ ਅਥਰੂ ਕੇਰ। ਵਾਸੀ ਦੁੱਲੋਵਾਲ ਦੇ ਸਭ ਹੋ ਗਏ ਸਤਿਗੁਰ ਨੇ ਦੁਖਿਆਰ। ਡਰਦੇ ਮਾਰੇ ਮੌਤ ਤੋਂ ਕੁੱਲ ਰਹੇ ਨੇ ਭੁੱਬਾ ਮਾਰ। ਦਾਣਾ ਫੱਕੀ ਪੱਕਾ ਡੰਗਰ ਵੱਛਾ ਜੋ ਕੁਝ ਹੈ ਸੀ ਬੇਪਰਵਾਹ, ਸਭ ਕੁਝ ਲੈ ਗਿਆ ਰੋੜ ਕੇ ਬਿਆਸਾ ਦਾ ਜ਼ਾਲਮ ਦਰਿਆ। ਖਲਕਤ ਸਾਬੋ ਵਾਲ ਦੀ ਨੂਰੋ ਵਾਲ ਦੇ ਸਾਰੇ ਲੋਕ ਕਰ ਕਰ ਥੱਕੇ ਹਵਨ ਆਰਤੀ, ਪਰ ਕਿਸੇ ਨੇ ਪਾਈ ਰੋਕ।
ਸੁਖਣਾ ਸੁਖ ਸੁਖ ਹਾਰ ਗਏ, ਸਾਡੀ ਕਿਸੇ ਨੇ ਲੀਤੀ ਸਾਰ, ਨਾ ਕੋਈ ਬੌੜਿਆ ਦੇਵਤਾ ਤੇ ਨਾ ਕੋਈ ਅਵਤਾਰ। ਸੁਣਦਿਆਂ ਸੱਚੇ ਪਾਤਸ਼ਾਹ ਜੀ ਦੁਖੀਆ ਦੀ ਫਰਿਆਦ, ਪਰਉਪਕਾਰੀ ਸਤਿਗੁਰ ਤੁਰ ਪਏ ਲੋੜਵੰਦਾਂ ਦੀ ਕਰਨ ਇਮਦਾਦ। ਫਿਰ ਬੋਲੇ ਦਾਸਨ ਦਾਸ ਨੂੰ ਸਤਿਗੁਰ ਪਿਆਰੇ ਜਾਣੀ ਜਾਣ, ਤੇਰੀ ਸਾਡੀ ਜੁਗਾ ਜੁਗਾ ਦੀ ਸਾਂਝ ਪਾਈ ਪੂਰਨ ਭਗਵਾਨ। ਆਦਿ ਸਮੇਂ ਦੀ ਬੇਟਿਆ ਹੈ ਤੇਰੇ ਦਿਲ ਦੇ ਉੱਤੇ ਛਾਪ, ਇਸੇ ਲਈ ਤੇਰੇ ਅਮਰ ਆਤਮਾ ਜਪਿਆ ਜਪਾ ਜਾਪ। ਸੰਗਤਾਂ ਦੇ ਸੰਗ ਚੱਲਣਾ ਆਪਾ, ਤੂੰ ਰੋਸ਼ਨ ਕਰ ਲੈ ਖਿਆਲ। ਬਿਆਸਾ ਦਾ ਹੜ੍ਹ ਆਇਆ ਖੂਨੀ ਜੀ ਦੀ ਚੱਲਣੀ ਚਾਲ ਮੁਹਾਲ। ਸ਼੍ਰੀ ਵਾਲਮੀਕ ਭਗਵਾਨ ਦੀ ਅਸਾਂ ਪੂਰਨ ਸ਼ਕਤੀ ਨਾਲ ਠੱਲਣਾ ਕਹਿਰ ਤੂਫਾਨ ਦਾ ਅਸਲਾ ਭਗਤੀ ਦੀ ਢਾਲ। ਸੇਵਾ ਦੇਵਾ ਨਾਥ ਜੋ ਹੁਕਮਾਂ ਦੇ ਪਾਬੰਦ, ਕਰਦੇ ਸ਼ਰਧਾ ਨਾਲ ਜੋ ਲੰਗਰ ਦਾ ਪ੍ਰਬੰਧ। ਦੋਵੇਂ ਭਗਤ ਸੁਲੱਖਣੇ ਸੇਵਕ ਜੋ ਅਨਮੋਲ, ਸੁਨੇਹਾ ਘੱਲ ਕੇ ਉਹਨਾਂ ਨੂੰ ਤੂੰ ਸੱਦ ਲੈ ਆਪਣੇ ਕੋਲ। ਫਿਰ ਸੰਗਤਾ ਭਗਤਾ ਸੰਗ ਸਤਿਗੁਰੂ ਕੀਤੇ ਬਚਨ ਬਿਲਾਸ, ਜੋ ਲੈ ਫਰਿਆਦ ਬਿਆਸਾ ਵਾਲੇ ਆਏ ਗੁਰੂ ਜੀ ਪਾਸ। ਸਤਿਗੁਰ ਬੋਲੇ, ਪਿਆਰਿਓ ਤੁਸੀਂ ਗੁਰਮੁਖ ਹੋ ਵਿਦਵਾਨ, ਜੋ ਆਇਆ ਹੜ੍ਹ ਬਿਆਸਾ ਅੰਦਰ ਬਣ ਕੇ ਇੱਕ ਤੂਫਾਨ। ਸਾਡਾ ਕੰਮ ਅਰਦਾਸ ਹੈ, ਅਸੀਂ ਕਰਨੀ ਜੋ ਨਿਰਮਾਣ, ਪਰ ਕਰਨ ਰੁਕਾਵਟ ਆਪ ਹੈ ਸ਼੍ਰੀ ਵਾਲਮੀਕ ਭਗਵਾਨ। ਇੱਕ ਪ੍ਰੇਮੀ ਜਨ ਭਗਤ ਨੂੰ ਛੱਡ ਜਾਓ ਸਾਡੇ ਪਾਸ, ਜੋ ਪਿੰਡਾਂ ਦਾ ਜਾਣੂ ਹੋਵੇ ਅਤੇ ਹੋਵੇ ਉਦਮੀ ਖਾਸ। ਬਾਕੀ ਸਾਰੇ ਉਧਰ ਤੁਰ ਜਾਓ ਜਿੱਧਰ ਹੜ੍ਹ ਦਾ ਜ਼ੋਰ, ਘੁੰਮਣ ਘੇਰੀਆ ਕਾਂਗਾ ਜਿੱਧਰ ਹੋਣ ਮਚਾਉਂਦੇ ਸ਼ੋਰ। ਪਰ ਸੇਵਾ ਦੇਵਾ ਨਾਥ ਜੀ ਜੋ ਸਾਧੂ ਅੰਗਪਾਲ, ਦੋਵੇਂ ਇੱਥੋਂ ਜਾਣਗੇ ਮਹਾਂਪੁਰਸ਼ ਤੁਹਾਡੇ ਨਾਲ। ਤੁਸਾਂ ਪਿਆਰਿਓ ਉੱਥੇ ਪਹੁੰਚ ਕੇ ਕਰਕੇ ਪਰਉਪਕਾਰ, ਆਉਣ ਜੋ ਸੰਗਤਾਂ ਉਹਨਾਂ ਲਈ ਕਰ ਦੇਣਾ ਲੰਗਰ ਤਿਆਰ। ਸਤਿਗੁਰ ਜੀ ਤੋਂ ਸੁਣਦਿਆਂ ਮਿੱਠੇ ਬਚਨ ਬਿਲਾਸ, ਸਤਿਗੁਰ ਜੀ ਦੀ ਮਿਹਰ ਦਾ ਬੱਝ ਗਿਆ ਵਿਸ਼ਵਾਸ। ਫਿਰ ਪੰਜਾਂ ਭਗਤਾਂ ਤੱਕਿਆ ਇੱਕ ਦੂਜੇ ਵੱਲ ਹੋ ਕੇ ਨਿਹਾਲ। ਪੰਜਾਂ ਕਰਕੇ ਫੈਸਲਾ ਸਰਬਸੰਮਤੀ ਨਾਲ, ਪੰਜਾਂ ਕਿਹਾ ਗੁਰਦੇਵ ਜੀ ਸਾਡੀ ਇਹੋ ਹੈ ਸਲਾਹ, ਪਾਸ ਆਸ ਤੇ ਰਹੇਗਾ ਕੇਵਲ ਪੂਰਨ ਸ਼ਾਹ। ਭਗਤ ਜਨਾਂ ਦੇ ਬਚਨ ਸੁਣਦਿਆਂ ਸਤਿਗੁਰ ਬੋਲੇ, ਸਾਹਿਬ ਹਜ਼ੂਰ, ਜੋ ਕੁਝ ਸੋਚਿਆ ਆਪਨੇ ਸਾਨੂੰ ਭਗਤ ਜਨੋ ਮਨਜ਼ੂਰ।
ਪਰ ਇੱਕ ਡਿਊਟੀ ਹੈ ਆਪ ਦੀ, ਇਹ ਜਾਂਦਿਆਂ ਕਰਨਾ ਕੰਮ, ਹੜ੍ਹ ਦਰਿਆ ਦਾ ਪਿਆਰਿਓ ਨਾ ਸਕਣਾ ਜੇ ਥੰਮ। ਇੱਥੋਂ ਜਾਂਦਿਆਂ ਗੁਰਮੁਖੋ ਤੁਸਾਂ ਚੁਣ ਲੈਣਾ ਸਥਾਨ, ਉਸ ਥਾਂ ਤੇ ਲੰਗਰ ਕਰਨ ਦਾ ਤੁਸ ਕਰ ਦੇਣਾ ਫਰਮਾਨ। ਪਿੰਡੀ ਖਬਰਾਂ ਪਹੁੰਚਾ ਦਿਓ, ਅੱਜ ਹੋਣਾ ਹੈ ਜੱਗ ਮਹਾਨ। ਰਸਤਾ ਬਸਤਾ ਸੰਗਤਾਂ ਸਭ ਭੇਜੇਗਾ ਭਗਵਾਨ। ਜੋ ਨਾਲ ਤੁਹਾਡੇ ਜਾ ਰਹੇ ਦੋ ਸੰਤ ਨੇ ਆਗਿਆਕਾਰ, ਇਹ ਹੱਥੀਂ ਦੇਗ ਬਣਾਉਣਗੇ ਸਭ ਵੇਦਾਂ ਅਨੁਸਾਰ। ਹਵਨ ਆਰਤੀ ਜੋਤ ਜਗਾ ਕੇ ਹੋ ਕੇ ਅੰਤਰ ਧਿਆਨ, ਵਾਲਮੀਕ ਭਗਵਾਨ ਸਿਮਰਿਓ ਬਣ ਕੇ ਸ਼ਰਧਾਵਾਨ। ਇਹ ਪੀਰਾਂ ਦਾ ਪ੍ਰਸਾਦ ਹੈ ਜੋ ਬਣਦਾ ਜਪਦਿਆਂ ਜਾਪ। ਅਸੀਂ ਹੱਥੀਂ ਖਵਾਜਾ ਖਿਜ਼ਰ ਨੂੰ ਅਰਪਣ ਕਰਾਂਗੇ ਆਪ। ਇਹ ਪਾਣੀ ਦਾ ਦੇਵਤਾ ਹੈ ਖਵਾਜਾ ਖਿਜ਼ਰ ਮਹਾਨ, ਜੁਗਾਂ ਜੁਗਾਂ ਤੋਂ ਪੂਜਦਾ ਇਸ ਨੂੰ ਕੁੱਲ ਜਹਾਨ। ਇਹ ਦੋਵੇਂ ਦੇਗ ਬਣਾਉਣਗੇ ਇਹ ਸਾਧੂ ਸੰਤ ਬੁਲੰਦ, ਤੁਸਾਂ ਕੁੱਲ ਸਮੱਗਰੀ ਦੇਗ ਦਾ ਕਰ ਦੇਣਾ ਹੈ ਪ੍ਰਬੰਧ। ਸੇਵਨ ਗੋਕੇ ਘਿਓ ਦਾ, ਬਾਸਮਤੀ ਦੇ ਚੌਲ, ਮੇਵੇ ਗਿਰੀਆਂ ਲੌਂਗਾਂ ਵੱਲੋਂ ਰਤਾ ਨ ਕਰਨੀ ਘੋਲ। ਖਵਾਜਾ ਖਿਜ਼ਰ ਦੀ ਦੇਗ 'ਚ ਜਿੱਧਰ ਜਾਏ ਹਵਾ, ਸੰਦਲੀ ਮਹਿਕਾਂ ਨਾਲ ਉਧਰੇ ਜਗ ਜਾਵੇ ਨਸ਼ਿਆ। ਸਤਿਗੁਰ ਜੀ ਤੋਂ ਲੈ ਅਸੀਸਾਂ ਚਾਰੇ ਖਿਦਮਤਗਾਰ ਤੁਰ ਪਏ ਸਨ ਪ੍ਰਬੰਧਕ ਬਣ ਕੇ ਗੁਰ ਹੁਕਮਾਂ ਅਨੁਸਾਰ। ਚੌਂ ਭਗਤਾ ਸੰਗ ਚਾਰ ਘੋੜੇ ਸਨ ਜੋ ਚੀਰ ਜਾਣ ਦਰਿਆ, ਹੰਸਾਂ ਵਰਗੇ ਰੰਗ ਜਿਨ੍ਹਾਂ ਦੇ ਤੁਰਦੇ ਵਾਂਗ ਹਵਾ। ਦੋ ਘੋੜੇ ਦੋ ਸੰਤਾਂ ਨੂੰ ਉਹਨਾਂ ਦਿੱਤੇ ਹੋ ਨਿਰਮਾਣ, ਇੱਕ ਘੋੜੇ ਤੇ ਦੋ ਦੋ ਬਹਿ ਗਏ ਖੁਦ ਸੇਵਕ ਸ਼ਰਧਾਵਾਨ। ਪੂਰਨ ਸ਼ਾਹ ਜੋ ਭਗਤ ਸੀ ਸਾਬੋ ਵਾਲੀਆ ਖਾਸ, ਘੋੜੇ ਸਣੇ ਜੋ ਰਹਿ ਗਿਆ ਹੈ ਸੀ ਸਤਿਗੁਰ ਜੀ ਦੇ ਪਾਸ। ਪੂਰਨ ਸ਼ਾਹ ਜੀ ਸਤਿਗੁਰ ਜੀ ਦਾ ਪੂਰਨ ਹੀ ਅੰਗਪਾਲ, ਦੋ ਪੁਸ਼ਤਾਂ ਤੋਂ ਬੰਸ਼ ਇਹਨਾਂ ਦਾ ਜੁੜਿਆ ਸੀ ਸਤਿਗੁਰ ਦੇ ਨਾਲ। ਪੂਰਨ ਸ਼ਾਹ ਨੇ ਇਸ ਤੋਂ ਪਹਿਲਾਂ ਬਣ ਕੇ ਸ਼ਰਧਾਵਾਨ ਦਸ ਵਿੱਘੇ ਗੁਰਾਂ ਨੂੰ ਧਰਤੀ ਕੀਤੀ ਸੀ ਉਸ ਦਾਨ। ਪੂਰਨ ਸ਼ਾਹ ਨੂੰ ਸਾਥੀ ਛੱਡ ਗਏ ਸਤਿਗੁਰ ਜੀ ਦੇ ਕੋਲ, ਉਸ ਸੇਵਕ ਨੂੰ ਗੁਰ ਸੇਵਾ ਦਾ ਮਿਲ ਗਿਆ ਸਮਾਂ ਅਮੋਲ। ਫਿਰ ਬੋਲੇ ਸਤਿਗੁਰ ਦਾਸ ਨੂੰ ਕਰਕੇ ਬਖਸ਼ਿਸ਼ ਖਾਸ, ਕਹਿੰਦੇ ਬੇਟਾ ਪੂਰਨਾ ਉੱਠ ਕੇ ਕਰ ਅਰਦਾਸ। ਕਰ ਅਰਜ਼ੋਈ ਇੱਕ ਮਨ ਹੋ ਕੇ ਪ੍ਰਭੂ ਚਰਨਾਂ ਦੇ ਵਿੱਚ, ਗੁਰੂ ਵਾਲਮੀਕ ਭਗਵਾਨ ਦੀ ਮੂਰਤ ਹਿਰਦੇ ਅੰਦਰ ਖਿੱਚ। ਅਸਾਂ ਹੜ੍ਹ ਦਰਿਆ ਦਾ ਰੋਕਣਾ ਜਿਸ ਵਿੱਚ ਚੜ੍ਹੇ ਤੂਫਾਨ, ਤੁਸੀਂ ਬਲ ਬੁੱਧੀ ਤੇ ਸ਼ਕਤੀ ਬਖਸ਼ੋ ਆਦਿ ਪੁਰਖ ਭਗਵਾਨ।
ਬਿਨ ਚਾਹਿਆ ਕੋਈ ਹੋ ਗਿਆ ਚਾਹੇ ਜਾਪੇ ਕੁਝ ਬੰਦਿਆਂ ਤੋਂ ਪਾਪ, ਉਹਨਾਂ ਦਾ ਸਦਕਾ ਭੋਗ ਰਹੀ ਹੈ ਧਰਤੀ ਦੀ ਵੀ ਸੰਤਾਪ। ਲਹਿਰਾਂ ਘੁੰਮਣ ਘੇਰੀਆਂ ਚੜ੍ਹ ਚੜ੍ਹ ਆਉਣ ਉਤਾਂਹ, ਲਾਸ਼ਾਂ ਰੁਲਦੀਆਂ ਫਿਰਦੀਆਂ ਉਜੜੇ ਸ਼ਹਿਰ ਗਰਾਂ। ਫਸਲਾਂ ਪਸ਼ੂ ਪੰਖੇਰੂ ਉਜੜੇ ਰੁਲਦੇ ਪਏ ਮਨੁੱਖ, ਕਹਿਰੀ ਇਸ ਤੂਫਾਨ ਨੇ ਪੁੱਟ ਪੁੱਟ ਸੁੱਟੇ ਰੁੱਖ। ਜਾਤੋਂ ਸਾਨੂੰ ਭਗਤ ਜਿਨ੍ਹਾਂ ਨੇ ਦੁੱਖੜੇ ਦੱਸੇ ਆਣ, ਮਾਨਵਤਾ ਦੀਆਂ ਚੀਕਾਂ ਸਾਥੋਂ ਮੂਲ ਨ ਸੁਣੀਆਂ ਜਾਣ। ਇਹ ਬੰਦਾ ਸੇਵਕ ਆਪ ਆਪ ਦਾ, ਇਹਦੀ ਜਾਨ ਆਪ ਦੀ ਜਾਨ। ਤੁਸਾਂ ਰੱਖਣੀ ਆਪਣੇ ਨਾਮ ਦੀ ਆਪ ਲਾਜ ਭਗਵਾਨ। ਕਰ ਅਰਦਾਸਾਂ ਦਾਸ ਨੇ ਬਣ ਕੇ ਸ਼ਰਧਾਵਾਨ, ਸਤਿਗੁਰ ਜੀ ਦੇ ਚਰਨਾਂ ਉੱਪਰ ਸੀਸ ਝੁਕਾਇਆ ਆਣ। ਫਿਰ ਸਤਿਗੁਰ ਬੋਲੇ ਪਿਆਰ ਵਿੱਚ, ਬੇਟਾ ਪੂਰਨ ਨਾਥ, ਆਪਾ ਜਾਣਾ ਬੂੜੇ ਵਾਲ ਨੂੰ ਤੂੰ ਸਾਥੀ ਲੈ ਲਾ ਸਾਥ। ਹਰੀ ਨਾਥ ਪ੍ਰਭਾਤ ਨਾਥ ਜੋ ਸੇਵਕ ਸ਼ਰਧਾਵਾਨ, ਜੋ ਹੈਨ ਸੰਗੀਤ ਆਚਾਰੀਏ ਅਤੇ ਵਿਦਵਾਨ ਗੁਣਵਾਨ, ਕੋਲ ਉਹਨਾਂ ਦੇ ਪਹੁੰਚ ਕੇ ਆਖੋ ਨਾਲ ਪਿਆਰ, ਤੁਸਾਂ ਸਾਡੇ ਨਾਲ ਸਾਡੇ ਜਾਵਣਾ ਕਰ ਲਓ ਸਾਜ ਤਿਆਰ। ਪੂਰਨ ਸਾਬੋ ਵਾਲੀਆ ਸਤਿਗੁਰ ਜੀ ਦਾ ਦਾਸ, ਜਿਸ ਦੇ ਹਿਰਦੇ ਵਿੱਚ ਸੀ ਸਤਿਗੁਰ ਜੀ ਦਾ ਵਾਸ। ਹੱਥ ਜੋੜ ਉਸ ਅਰਜ਼ ਉਚਾਰੀ, ਚਰਨੀ ਧਰ ਕੇ ਸੀਸ, ਕਹਿੰਦਾ ਪਿਆਰੇ ਪਾਤਸ਼ਾਹ ਜਗਤ ਰੂਪ ਜਗਦੀਸ਼। ਸਤਿਗੁਰੂ ਘੋੜੇ ਆਪ ਨੇ ਜੋ ਬਖਸ਼ੇ ਮਹਾਰਾਜ, ਕਰੋ ਸਵਾਰੀ ਇਸ ਤੇ ਗੁਰੂ ਗਰੀਬ ਨਵਾਜ। ਤਾਰੂ ਇਸ ਦਾ ਮਖਮਲੀ ਕਾਠੀ ਥੱਲੇਦਾਰ, ਤਾਜ ਸੁਨਹਿਰੀ ਸਿਰ ਤੇ, ਕਲਗੀ ਰੰਗ ਬੱਗਾ ਇਕਸਾਰ। ਜਦ ਸਵਾਰੀ ਇਸ ਦੀ ਇਹ ਕਰਦਾ ਖਿਦਮਤਗਾਰ, ਤਿਲ ਦਾ ਹੀ ਨਾ ਆ ਜਾਂਦਾ ਹੈ ਆਪਣੇ ਆਪ ਖੁਮਾਰ। ਜਦ ਤੋਂ ਘੋੜਾ ਮਿਲਿਆ ਦਾਸ ਨੂੰ ਮੇਰਾ ਸੀ ਇਹ ਖਿਆਲ, ਕਰਨ ਸਵਾਰੀ ਇਸ ਦੀ ਮੇਰੇ ਸਤਿਗੁਰ ਦੀਨ ਦਿਆਲ। ਇਹ ਮਹਿਮਾ ਹੈ ਆਪ ਦੀ ਜਾਂ ਘੋੜੇ ਦੇ ਭਾਗ, ਚਰਨ ਛੂੰਹਦਿਆਂ ਆਪ ਦੇ ਇਹਦੇ ਕਰਮ ਪੈਣਗੇ ਜਾਗ। ਧਰ ਕੇ ਪੈਰ ਰਕਾਬ ਤੇ ਜਦ ਸਤਿਗੁਰ ਹੋਏ ਸਵਾਰ, ਦੇਵਪੁਰੀ ਦੇ ਦੇਵਤੇ ਤਦ ਬੋਲੀ ਜੈ ਜੈਕਾਰ। ਉਧਰ ਗੱਡਾ ਜੋੜ ਕੇ ਸ਼੍ਰੀ ਮਾਘੀ ਨਾਥ ਮਲੰਗ, ਪੂਰੀ ਕੀਤੀ ਉਸ ਜੋਗੀ ਨੇ ਸਾਧ ਸੰਗਤੀ ਮੰਗ। ਇਧਰ ਬੱਗੇ ਘੋੜੇ ਉੱਪਰ ਸਤਿਗੁਰ ਹੋਏ ਸਵਾਰ, ਚਾਰ ਚੁਫੇਰੇ ਸੰਗਤਾਂ ਖੜੀਆਂ ਲੈ ਨੋਟਾਂ ਦੇ ਹਾਰ। ਘੋੜੇ ਉੱਪਰ ਬੈਠਿਆ ਸਤਿਗੁਰੂ ਏਦਾਂ ਦੇਣ ਦੀਦਾਰ। ਪਾਰਵਤੀ ਜਿਉ ਵਿਆਹੁਣ ਤੁਰ ਪਏ ਸ਼ਿਵ ਸ਼ੰਕਰ ਅਵਤਾਰ। ਚਮਕ ਰਿਹਾ ਸੀ ਸਤਿਗੁਰ ਜੀ ਦਾ ਮਸਤਕ ਇਸ ਪ੍ਰਕਾਰ, ਜਿਵੇਂ ਸੂਰਜ ਜਿਵੇਂ ਦੋ ਅੰਬਰਾਂ ਤੇ।
ਚੜ੍ਹ ਪੈਣ ਇੱਕੋ ਵਾਰ। ਘੋੜੇ ਉੱਪਰ ਬੈਠੇ ਸਤਿਗੁਰ ਦੁਖੀਆ ਦੇ ਅੰਗਪਾਲ। ਕਰਮ ਜਾਗ ਪਏ ਦੋਵਾਂ ਘੋੜੇ ਦੇ ਵੀ, ਤੁਰਦਾ ਮਟਕਾ ਨਾਲ। ਜਿਸ ਪਾਸੇ ਬੁੱਲੇ ਹਵਾ ਦੇ ਰੂਹ, ਸਤਿਗੁਰ ਨੂੰ ਜਾਣ। ਮਹਿਕਾ ਉਧਰ ਸੰਦਲੀ ਦੁਨੀਆ ਨੂੰ ਨਿਸ਼ਾਨ। ਅੱਗੇ ਘੋੜਾ ਸਤਿਗੁਰ ਜੀ ਦਾ ਗਿਣ ਗਿਣ ਧਰਦਾ ਪੈਰ, ਪਿੱਛੇ ਪਿੱਛੇ ਸੰਗਤਾਂ ਪਿੰਡ ਕਸਬੇ ਅਤੇ ਸ਼ਹਿਰ। ਉਧਰ ਮਾਘੀ ਨਾਥ ਜੀ ਗੱਡਾ ਕਰ ਲਿਆ ਤਿਆਰ, ਗੱਡੇ ਉੱਪਰ ਵਿਛੇ ਗਲੀਚੇ ਖਿੜੀ ਜਿਵੇਂ ਗੁਲਜ਼ਾਰ। ਅੱਗੇ ਜੁੱਪੇ ਬਲਦ ਹਿਸਾਰੀ ਜਿਵੇਂ ਮਿਰਗ ਹਸੀਨ, ਚਾਵਾਂ ਨਾਲ ਬਲਦਾਂ ਨੂੰ ਜਾਪੇ ਮੁੱਠੀਆਂ ਭਰੇ ਜ਼ਮੀਨ। ਗਲ ਵਿੱਚ ਟੱਲੀਆ ਤੇ ਹਮੇਲਾ ਦੇਣ ਅਨੋਖਾ ਤਾਲ, ਬਲਦ ਮੇਰੇ ਸਤਿਗੁਰ ਦੇ ਤੁਰਦੇ ਜਿਉਂ ਹੰਸਾ ਦੀ ਚਾਲ। ਗੱਡੇ ਉੱਤੇ ਹਰੀਨਾਥ ਜੀ ਪ੍ਰਭਾਤ ਨਾਥ ਦਰਵੇਸ਼, ਕੀਰਤਨ ਕਰਨ ਪ੍ਰਭੂ ਦਾ ਜਿਹੜੇ ਗੁਰ ਦਰਬਾਰ ਹਮੇਸ਼। ਇਹ ਸੰਗਤਾਂ ਦਾ ਕਾਫਲਾ ਗੁਰ ਹੁਕਮਾਂ ਅਨੁਕੂਲ ਤੁਰ ਪਿਆ ਬੂੜੇਵਾਲ ਨੂੰ ਬੱਧਾ ਜਿਵੇਂ ਅਸੂਲ। ਸਭ ਤੋਂ ਅੱਗੇ ਆਦਿ ਸਮੇਂ ਦਾ ਝੰਡਾ ਲਾਲ ਮਹਾਨ, ਜਿਸ ਤੇ ਬਖਸ਼ਿਆ ਗੁਰੂ ਵਾਲਮੀਕ ਜੀ ਤੀਰ ਕਮਾਨ ਨਿਸ਼ਾਨ। ਨਰਸਿੰਘਿਆ ਦੇ ਨਾਲ ਉਹਨਾਂ ਦੇ ਭਗਤ ਗੁਰਾਂ ਦੇ ਲਾਲ। ਸਾਥੀ ਤੁਰ ਪਏ ਕੋਲ ਜਿਨ੍ਹਾਂ ਦੇ ਨਾਗਫਣੀ ਕਢਿਆਲ, ਉਸ ਦੇ ਪਿੱਛੇ ਬੱਗਾ ਘੋੜਾ ਰਾਜਿਆਂ ਦਾ ਸ਼ਿੰਗਾਰ। ਉੱਪਰ ਬੈਠੇ ਗਿਆਨਨਾਥ ਗੁਰ ਕਲਯੁਗ ਦੇ ਅਵਤਾਰ। ਸਤਿਗੁਰ ਜੀ ਨੂੰ ਚੌਰ ਕਰੇਂਦਾ ਇਹ ਦਾਸਨ ਕਾ ਦਾਸ, ਜਿਸ ਨੂੰ ਬਖਸ਼ੇ ਸਤਿਗੁਰ ਜੀ ਨੇ ਇਹ ਜ਼ਿੰਦਗੀ ਦੇ ਸਵਾਸ। ਮਗਰ ਸੰਗੀਤ ਆਚਾਰੀਏ ਵਿਦਵਾਨ ਵਰਿਆਮ, ਦੇਣ ਸੰਗੀਤ ਪੈਮਾਨਿਆਂ ਵਿੱਚੋਂ ਜੋ ਸ਼ਬਦਾਂ ਦੇ ਜਾਮ। ਪਿੱਛੇ ਪਿੱਛੇ ਸੰਗਤਾਂ ਚਾਰੇ ਵਰਨ ਤਮਾਮ, ਵਾਲਮੀਕ ਭਗਵਾਨ ਪ੍ਰਭੂ ਦੇ ਜਪਦੇ ਆਉਂਦੇ ਨਾਮ। ਜੈਕਾਰਾ ਲਾਇਆ ਸੰਗਤਾਂ ਜਦ ਹੋ ਕੇ ਪੱਬਾ ਭਾਰ, ਅੰਬਰਾਂ ਤੀਕਰ ਪਹੁੰਚਿਆ ਤਦ ਭਗਤਾਂ ਦਾ ਕਿਰਦਾਰ। ਗਿਆਨਨਾਥ ਮਹਾਰਾਜ ਦੀ ਬੋਲੀ ਜਦ ਸੰਗਤਾਂ ਨੇ ਜੈ, ਤਦ ਕਣ ਕਣ ਬੋਲਿਆ ਸਤਿਗੁਰ ਸੱਚਾ ਅੰਗ ਸੰਗ ਸਾਡੇ ਹੈ। ਜਾਂ ਸਿੱਧਿਆ ਬੂੜੇ ਵਾਲ ਜਾਣ ਦਾ ਦੱਸਿਆ ਗੁਰਾਂ ਵਿਚਾਰ। ਤਦ ਗੋਪੀਪੁਰ ਦੀਆਂ ਸੰਗਤਾਂ ਕੀਤੀ ਸਤਿਗੁਰ ਕੋਲ ਪੁਕਾਰ। ਸਤਿਗੁਰ ਮਾਲਕ ਜੱਗ ਦੇ ਗੁਰੂ ਗਰੀਬ ਨਵਾਜ, ਜਾਂਦੇ ਜਾਂਦੇ ਚਰਨ ਸੁਹਾ ਜਾਓ ਗੋਪੀਪੁਰ ਮਹਾਰਾਜ। ਰਸਤੇ ਅੰਦਰ ਪਿੰਡ ਹੈ ਨਹੀਂ ਕੋਈ ਲੱਗਣੀ ਦੇਰ, ਤੜਫ ਤੜਫ ਕੁਝ ਪ੍ਰਾਣੀ ਉੱਥੇ ਅਥਰੂ ਆਏ ਨੇ ਘੇਰ। ਕਰਮ ਰੋਗ ਦੇ ਮਾਰੇ ਰੋਗੀ ਉਸ ਪਿੰਡ ਅੰਦਰ ਖਾਸ।
ਜਾਂਦੇ ਜਾਂਦੇ ਸਤਿਗੁਰ ਦੇ ਜਾਓ ਉਹਨਾਂ ਨੂੰ ਧਰਵਾਸ। ਸਤਿਗੁਰ ਮੇਰੇ ਭਗਤ ਜਨਾਂ ਦੀ ਰੱਖਣ ਦੇ ਲਈ ਲਾਜ। ਸਣੇ ਸੰਗਤਾਂ ਪਹੁੰਚ ਗਏ ਜਾ ਗੋਪੀਪੁਰ ਮਹਾਰਾਜ। ਗੋਪੀਪੁਰ ਵਿੱਚ ਦੇਖਿਆ ਸਤਿਗੁਰ ਪਰਮਾਨੰਦ, ਇੱਕ ਦੁਖੀਆ ਅੰਦਰ ਡੱਕਿਆ ਕਰ ਬੂਹੇ ਲੋਕਾਂ ਬੂਹੇ ਬੰਦ। ਆਵੇ ਪਈ ਦੁਰਗੰਧ ਉਸ ਤੋਂ ਤੱਕਿਆ ਜਾਏ ਨਾ ਉਸ ਦਾ ਹਾਲ। ਰੋਮ ਰੋਮ ਸੀ ਵਿੰਨ੍ਹਿਆ ਉਸ ਦਾ ਕੁਸ਼ਟੀ ਜ਼ਖਮਾਂ ਨਾਲ। ਬੂਹਾ ਬੰਦ ਖੁਲਵਾਇਆ ਸਤਿਗੁਰੂ ਕਰਨ ਲਈ ਉਸ ਦੀ ਇਮਦਾਦ। ਰੋ ਰੋ ਕੇ ਉਸ ਦੁਖੀਏ ਕੀਤੀ ਸਤਿਗੁਰ ਅੱਗੇ ਇੰਜ ਫਰਿਆਦ। ਧੰਨ ਸਤਿਗੁਰ ਪਰਉਪਕਾਰੀ ਸਤਿਗੁਰ, ਤੁਸੀਂ ਜਗਤ ਜਲੰਦਾ ਠਾਰਨਹਾਰ, ਇਸ ਦੁਖੀਏ ਦਾ ਕਸ਼ਟ ਨਿਵਾਰਨ ਤੁਰ ਕੇ ਆ ਗਿਆ ਖੁਦ ਕਰਤਾਰ। ਉਸ ਨਗਰ ਦੇ ਵਾਸੀ ਜਿਤਨੇ ਸੁਣਦਿਆਂ ਸਾਰ ਗੁਰਾਂ ਦਾ ਨਾਮ ਲੈ ਨਜ਼ਰਾਨੇ ਹਾਜ਼ਰ ਹੋ ਗਏ, ਸ਼ਰਧਾ ਨਾਲ ਕਰਨ ਪ੍ਰਣਾਮ। ਸਤਿਗੁਰੂ ਪਿਆਰ 'ਚ ਏਦਾਂ ਬੋਲੇ, ਹਰ ਹਿਰਦੇ ਦੀ ਜਾਣਨ ਹਾਰ, ਅੰਮ੍ਰਿਤ ਰੂਪੀ ਸ਼ਬਦ ਗੁਰਾਂ ਦੇ ਬਖਸ਼ਣ ਖੁਸ਼ੀਆਂ ਦੇ ਭਰਨ ਭੰਡਾਰ। ਸਤਿਗੁਰੂ ਕਹਿੰਦੇ ਭਗਤ ਜਿਨ੍ਹਾਂ ਨੂੰ ਮਾਥਿਓ ਮਾਖਿਓ ਮਿੱਠੀ ਕਰ ਗੁਫਤਾਰ, ਇਸ ਦੁਖੀਏ ਨੂੰ ਬੰਦ ਕਿਉਂ ਕੀਤਾ ਤੁਸਾਂ ਕੋਠੇ ਅੰਦਰ ਜਿੰਦਰੇ ਮਾਰ। ਇਸ ਤੇ ਪ੍ਰਾਣੀ ਇਹ ਤੇ ਪ੍ਰਾਣੀ ਭੋਗ ਰਿਹਾ ਹੈ ਜਨਮ ਜਨਮ ਦਾ ਪਿਛਲਾ ਭੋਗ। ਪਿਛਲੇ ਕੀਤਿਆਂ ਕਰਮਾਂ ਬੰਦੇ ਇਸ ਨੂੰ ਮਿਲ ਰਿਹਾ ਕੁਸ਼ਟੀ ਰੋਗ। ਇਹ ਵੀ ਹੈ ਉਸ ਬ੍ਰਹਮ ਦਾ ਬੇਟਾ, ਇਹ ਵੀ ਉਸ ਈਸ਼ਵਰ ਦਾ ਨੂਰ। ਹਰ ਕਿਣਕੇ ਵਿੱਚ ਵਾਸਾ ਹੈ ਜਿਸ ਦਾ ਹਰ ਥਾਂ ਤੇਜੋ ਸਦਾ ਹਜ਼ੂਰ। ਪਿਛਲੇ ਕੀਤਿਆਂ ਕਰਮਾਂ ਦਾ ਹੀ ਇਸ ਜਨਮ ਵਿੱਚ ਮਿਲਦਾ ਫਲ। ਇਸ ਜਨਮ ਵਿੱਚ ਜਿਸ ਭਗਤੀ ਕੀਤੀ ਜਾਂਦਾ ਉਹ ਸਵਰਗਾਂ ਵੱਲ। ਹੱਥ ਜੋੜ ਕੇ ਸੰਗਤ ਕਹਿੰਦੀ, ਸਤਿਗੁਰੂ ਪਿਆਰੇ ਦੀਨ ਦਿਆਲ, ਇਸ ਰੋਗੀ ਨੂੰ ਰਾਜੀ ਕਰ ਦਿਓ, ਦੁਸ਼ਟ ਦਮਨ ਠਾਕਰ ਪ੍ਰਤਪਾਲ। ਇਸ ਦਾ ਬੜਾ ਇਲਾਜ ਕਰਾਇਆ, ਐਸੇ ਇਸ ਦੇ ਹੈਨ ਸੰਜੋਗ। ਜਿਉਂ-ਜਿਉਂ ਦੇਣ ਦਵਾਈਆਂ ਸਿਆਣੇ ਗਿਆ ਇਸ ਦਾ ਵਾਧਾ ਰੋਗ। ਇਸ ਦਾ ਰੋਗ ਭਿਆਨਕ ਡਾਢਾ, ਇਸ ਨੂੰ ਦੁੱਖ ਹੈ ਬਹੁਤ ਵਿਸ਼ਾਲ। ਸਾਨੂੰ ਡਰ ਹੈ ਪਿੰਡ ਨਾ ਹੋ ਜਾਏ ਰੋਗੀ ਇਸ ਦੇ ਜ਼ਖਮਾਂ ਨਾਲ। ਖਾਣ ਪੀਣ ਲਈ ਇਸ ਰੋਗੀ ਦਾ ਅਸਾਂ ਰਲ ਕੇ ਕੀਤਾ ਹੈ ਪ੍ਰਬੰਧ, ਇਸ ਲਈ ਇਸ ਨੂੰ ਖੁਦ ਰੱਖਿਆ ਅਸਾਂ ਸਾਰਿਆਂ ਕਰਕੇ ਬੂਹੇ ਬੰਦ, ਤਾਂ ਕਿ ਇਸ ਦੇ ਰੋਗ ਦਾ ਕਿਧਰੇ ਸਾਰਾ ਪਿੰਡ ਨਾ ਹੋ ਜਾਏ ਰੋਗੀ। ਇਸ ਦਾ ਸਦਕਾ ਹੱਸਦੇ ਵੇਲੇ ਹੋ ਜਾਵਣ ਨਾ ਕਿਧਰੇ ਸੋਗੀ। ਅਰਜ਼ਾ ਕੀਤੀ ਆ ਜਦ ਸੰਗਤਾਂ ਨੇ ਦਿਲ ਤੋਂ ਸ਼ਰਧਾ ਸ਼ਬਦੀ ਘੋਲ।
ਸਤਿਗੁਰ ਜੀ ਨੇ ਕੰਨੀ ਸੁਣ ਲੈ ਜਾ ਦੁਖੀਆ ਦੇ ਵਿਆਕੁਲ ਬੋਲ। ਸੰਗਤਾਂ ਦੀ ਸੁਣ ਬੇਨਤੀ ਸਤਿਗੁਰ ਪਰਉਪਕਾਰੀ ਦੀਨ ਦਿਆਲ। ਰਹਿਮਤ ਦੇ ਘਰ ਸਤਿਗੁਰੂ ਆ ਗਏ ਸ਼ਕਤੀਵਾਨ ਪ੍ਰਭੂ ਅੰਗਪਾਲ। ਫਿਰ ਬੋਲੇ ਦਾਸਨ ਦਾਸ ਨੂੰ ਜਗਤ ਗੁਰੂ ਗੁਰ ਪਰਵਰਦਗਾਰ। ਇਕ ਕਰ ਮੰਡਲ ਸੁੱਚੇ ਜਲ ਦਾ ਪੂਰਨ ਲਿਆ ਬਰਖੁਰਦਾਰ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਇਹ ਸੇਵਕ ਦਾਸਨ ਕਾ ਦਾਸ। ਜਲ ਦਾ ਭਰ ਕਰ ਮੰਡਲ ਆ ਗਿਆ ਸਤਿਗੁਰ ਜੀ ਦੇ ਚਰਨਾਂ ਪਾਸ। ਸਤਿਗੁਰ ਨੇ ਕਰ ਮੰਡਲ ਅੰਦਰ ਲੈ ਕੇ ਆਦਿ ਪੁਰਖ ਦਾ ਨਾਮ ਚੁਟਕੀ ਇੱਕ ਵਿਭੂਤੀ ਉਸ ਵਿੱਚ ਪਾ ਦਿੱਤੀ ਮੇਰੇ ਗੁਰ ਵਰਿਆਮ। ਫਿਰ ਸਤਿਗੁਰ ਦਾਸਨ ਦਾਸ ਨੂੰ ਕੀਤਾ ਹੈ ਸੀ ਫਰਮਾਨ, ਉੱਠ ਬੇਟਾ ਪੂਰਨ ਬੱਚਿਆ ਇਹ ਅੰਮ੍ਰਿਤ ਜਲ ਕਰ ਇਸ ਨੂੰ ਦਾਨ। ਅੰਮ੍ਰਿਤ ਜਲ ਜਦ ਛਿੜਕਿਆ ਉਸ ਪ੍ਰਾਣੀ ਤੇ ਦਾਸਨ ਦਾਸ, ਕੁੰਦਨ ਹੋ ਗਈ ਕਾਇਆ ਉਸ ਦੀ, ਸਤਿਗੁਰ ਕੀਤੀ ਬਖਸ਼ਿਸ਼ ਖਾਸ। ਇੱਕ ਪਲ ਪਹਿਲਾ ਜ਼ਖਮਾਂ ਸਦਕਾ ਵਿਲਕ ਰਿਹਾ ਸੀ ਪ੍ਰਾਣੀ ਜੋ ਪੈਦਾ ਉਸ ਦੇ ਪਿੰਡਿਓ ਕੀਤੀ ਜਗਤ ਗੁਰੂ ਨੇ ਫਿਰ ਸੰਦਲੀ ਖੁਸ਼ਬੂ। ਦੁਨੀਆ ਦੇਖ ਕਰਿਸ਼ਮਾ ਅੱਖੀਂ ਕਰਾਮਾਤ ਚਾਰਾ ਪ੍ਰਤੱਖ, ਖੁਸ਼ੀਆਂ ਬਖਸ਼ੇ ਹਰ ਪ੍ਰਾਣੀ ਨੂੰ ਮੇਰੇ ਗੁਰੂ ਮੇਰੇ ਦੀ ਰੱਬੀ ਅੱਖ। ਜੋ ਜੋ ਮੰਗਾ ਲੈ ਕੇ ਪਹੁੰਚੀ ਦਿਲ ਵਿੱਚ ਸੰਗਤ ਸ਼ਰਧਾਵਾਨ, ਮਨ ਸੇ ਫਲ ਬਖਸ਼ੀ ਜਾਂਦਾ ਸਤਿਗੁਰ ਮੇਰੇ ਸ਼ਕਤੀਵਾਨ। ਗੋਪੀਪੁਰ ਦੇ ਰੋਗੀ ਜਿਤਨੇ ਤੀਵੀਆਂ ਮਰਦ ਬਜ਼ੁਰਗ ਜਵਾਨ, ਗੁਰ ਦਾ ਮੰਤਰ ਅਤੇ ਵਿਭੂਤੀ ਹਰ ਦੁਖੀਏ ਲਈ ਜੀਵਨ ਦਾਨ। ਮੁਕਤੀ ਦੀ ਜੋ ਭਿੱਛਿਆ ਮੰਗਣ ਆ ਜਾਵੇ ਸਿਆਣਾ ਵਿਦਵਾਨ। ਸ਼ਬਦ ਗੁਰੂ ਅਭਿਆਸ ਦੀ ਜੁਗਤੀ ਸਤਿਗੁਰ ਬਖਸ਼ਣ ਰੱਬੀ ਗਿਆਨ। ਸਾਧ ਸੰਗਤ ਨੂੰ ਗੁਰ ਫਰਮਾਇਆ ਭਗਤ ਜਨੋ ਹੁਣ ਕਰੋ ਨਾ ਦੇਰ। ਬਿਆਸਾ ਦਾ ਹੜ੍ਹ ਚੜ੍ਹਦਾ ਆਵੈ ਜਿਸ ਨੇ ਪਿੰਡ ਉਜਾੜੇ ਢੇਰ। ਦੰਦੂਪੁਰ ਵਿੱਚ ਸੰਗਤਾਂ ਰਲ ਕੇ ਸਾਨੂੰ ਰਹੀਆਂ ਹਨ ਉਡੀਕ। ਢਾਉਂਦਾ ਢਾਉਂਦਾ ਪਿੰਡ ਬਿਆਸਾ ਆ ਗਿਆ ਦੰਦੂਪੁਰ ਨਜ਼ਦੀਕ। ਸੇਵਾ ਦੇਵਾ ਨਾਥ ਉਸ ਥਾਂ ਰਲ ਕੇ ਸੰਗਤਾਂ ਲੋੜ ਅਨੁਸਾਰ ਦੇਗ ਖਵਾਜਾ ਖਿਜ਼ਰ ਦੀ ਉਨ ਹੱਥੀਂ ਕੀਤੀ ਹੋਈ ਤਿਆਰ। ਸੰਗਤਾਂ ਸੁਣਦਿਆਂ ਸਤਿਗੁਰੂ ਜੀ ਤੋਂ ਅੰਮ੍ਰਿਤ ਭਿੱਜੇ ਮਿੱਠੇ ਬੋਲ। ਪੂਰਨ ਸ਼ਾਹ ਦਾ ਬੱਗਾ ਘੋੜਾ ਸੇਵਕ ਲੈ ਆਏ ਸਤਿਗੁਰ ਕੋਲ। ਪੂਰਨ ਸ਼ਾਹ ਉਹ ਸਾਬੋ ਵਾਲੀਆ ਸਤਿਗੁਰ ਜੀ ਦਾ ਸ਼ਰਧਾਵਾਨ, ਬਹੁਤ ਪੁਰਾਣਾ ਸੇਵਕ ਹੈ ਸੀ ਦਾਨੀ ਪੁਰਸ਼ ਮਹਾਨ। ਸਤਿਗੁਰ ਬੱਗੇ ਘੋੜੇ ਉੱਤੇ ਜਦ ਗੋਪੀਪੁਰ ਤੋਂ ਹੋਏ ਤਿਆਰ, ਤਦ ਸਤਿਗੁਰ ਦੀ ਦੇਵਪੁਰੀ ਚੋਂ ਦੇਵਤਿਆਂ ਕੀਤੀ ਜੈ ਜੈਕਾਰ। ਚੌਰ ਕਰਿੰਦਾ ਸਤਿਗੁਰ ਜੀ ਨੂੰ ਇਹ ਸੇਵਕ ਸੀ ਖਿਦਮਤਗਾਰ। ਵਾਲਮੀਕ ਭਗਵਾਨ ਜਿਹੀ ਸੀ ਸਤਿਗੁਰ ਜੀ ਦੀ ਪ੍ਰਤੱਖ ਨੁਹਾਰ। ਦੰਦੂਪੁਰ ਦੀ ਹੱਦੋਂ ਹੈ ਸਨ ਅਜੇ ਸਤਿਗੁਰ ਕਾਫੀ ਬਾਹਰ।
ਪਰ ਨਰਸਿੰਘਿਆਂ ਦੀ ਪਹੁੰਚ ਗਈ ਸੀ ਪਿੰਡ। ਧੀਕ ਕੁਮਖਾਰ ਪਿੰਡ ਵਿੱਚ ਲੰਗਰ ਪੱਕਦਾ, ਦਾਨੀ ਸੇਵਕ ਕਰਨ ਤਿਆਰ, ਸੰਗਤਾਂ ਲਾ ਲਾ ਪੰਗਤਾਂ ਛਕਦੀਆਂ ਹੈ ਸਨ ਨਾਲ ਪਿਆਰ। ਕੰਨਾਂ ਸੰਗ ਆਵਾਜ਼ ਸੁਣਦਿਆਂ ਮੂੰਹੋਂ ਨਿਕਲੇ ਸਭ ਦੇ ਬੋਲ, ਆ ਗਏ ਉਹ ਆ ਗਏ ਸਤਿਗੁਰੂ। ਖੜਕਣ ਲੱਗ ਪਏ ਢੋਲ। ਸੇਵਾ ਦੇਵਾ ਨਾਥ ਜੋ ਸਤਿਗੁਰ ਦੇ ਖਿਦਮਤਗਾਰ, ਉਹਨਾਂ ਖਵਾਜਾ ਖਿਜ਼ਰ ਦੀ ਕਰ ਲਿੱਤੀ ਸੀ ਦੇਗ ਤਿਆਰ। ਲਪਟਾਂ ਉੱਠੀਆਂ ਦੇਗ ਚੋਂ, ਮਹਿਕਣ ਲੱਗ ਪਈ ਪੌਣ, ਖੰਡਰਾਂ ਵਿੱਚੋਂ ਗੂੰਜਣ ਲੱਗ ਪਏ ਫਿਰ ਜ਼ਿੰਦਗੀ ਦੇ ਗਾਉਣ। ਸਤਿਗੁਰ ਜੀ ਦਾ ਨਾਮ ਸੁਣਦਿਆਂ ਨੱਚਣ ਲੱਗ ਪਏ ਹੈ ਸਨ ਮਨ। ਚਾਵਾਂ ਦੇ ਸੰਗ ਸੰਗਤ ਬੋਲੋ ਧੰਨ ਸਤਿਗੁਰ ਜੀ ਧੰਨ। ਸੰਗਤਾਂ ਤੁਰੀਆਂ ਸਤਿਗੁਰ ਜੀ ਵੱਲ, ਹੱਥੀਂ ਚੁੱਕ ਲਏ ਸਾਜ਼, ਸ਼ਬਦ ਪੜ੍ਹਦਿਆਂ ਮਹਾਂਪੁਰਸ਼ਾਂ ਦਾ ਰਿਸ਼ੀਆਂ ਜਿਹਾ ਅੰਦਾਜ਼। ਚਿਮਟੇ ਛੈਣੇ ਢੋਲਕੀਆਂ ਸੰਗ ਸ਼ਬਦ ਕਹਿਣ ਉੱਲਿਆ। ਖੜਕਾ ਲਾਦੀ ਖੜਤਾਲਾਂ ਦੀ ਗੂੰਜ ਨੇ ਦਿੱਤਾ ਜੱਗ ਨਸਿਆ। ਇੱਧਰ ਸਤਿਗੁਰੂ ਉੱਧਰ ਸੰਗਤ, ਦੇਖੋ ਰੱਬ ਦੇ ਖੇਲ, ਸਾਗਰ ਦੇ ਦੋ ਕੰਢੇ ਜੁੜ ਗਏ, ਆਦਿ ਪੁਰਖ ਨੇ ਕੀਤਾ ਖੇਲ। ਸੰਗਤਾਂ ਕੀਤੀ ਹੜ੍ਹ ਰੋਕਣ ਲਈ ਸੱਚੇ ਗੁਰ ਦੀ ਖੋਜ, ਦੇਖਣ ਦੇ ਲਈ ਸਮਾਂ ਰੋਕਿਆ ਸਤਿਗੁਰ ਜੀ ਦੇ ਚੋਜ। ਅੰਬਰ ਤੱਕ ਕੇ ਪ੍ਰਗਟ ਕੀਤਾ ਇਉਂ। ਹਿਰਦੇ ਦਾ ਚਾਅ।